ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਜੀ 27 ਤਰੀਕ ਦੇ ਆਥਣ ਦੇ 3 ਵੱਜ ਗਏ ਨੇ ਤੇ ਅਰਮਾਨ ਤੇ ਉਹਦੇ ਡੈਡੀ ਕਰ ਰਹੇ ਨੇ ਕੱਦੂ। ਤੇ ਤੁਸੀਂ ਦੇਖੋ ਜੀ ਆਪਣਾ ਖੇਤ।
ਲੋ ਜੀ, ਹੁਣ ਹੋਣ ਲੱਗ ਗਿਆ ਕੱਦੂ। ਪਹਿਲਾਂ ਹਲ ਫੇਰਾਂਗੇ, ਫਿਰ ਰੂਟਾਵੀਟਰ ਨਾਲ ਕਰਾਂਗੇ। ਆ ਇੱਧਰ ਆਪਾਂ ਹਰੇ ਵਾਸਤੇ ਥਾਂ ਛੱਡਿਆ ਹੋਇਆ ਹੈਗਾ। ਇੱਧਰੋਂ ਆ ਸਾਰਾ ਕੋਨਾ। ਉਹ ਟਰੈਕਟਰ ਤੇ ਡੈਡੀ ਬੈਠੇ ਨੇ ਹੁਣ। ਪਹਿਲਾਂ ਮੈਨੂੰ ਸਿਖਾਉਂਦੇ ਸੀਗੇ ਉਹ। ਉਹ ਸੀਗੇ। ਤੇ ਇੱਥੇ ਸਾਡੇ ਲੱਗੇ ਹੋਏ ਚੀਕੂ, ਹੁਣ ਤੁਹਾਨੂੰ ਦਿਖਾਉਣੇ ਆ। ਆਹ ਸੀਗੇ। ਤੇ ਹੁਣ ਮੈਂ ਘਰ ਨੂੰ ਲੈ ਕੇ ਜਾਊਂਗਾ ਮੰਮੀ ਵਾਸਤੇ। ਮੰਮੀ ਬਹੁਤ ਖਾਂਦੀ ਆ ਚੀਕੂ। ਉੱਤੇ ਚੜ੍ਹਨਾ ਪਊਗਾ। ਉੱਤੇ ਮੈਂ ਚੜ੍ਹ ਗਿਆ ਹੁਣ। ਤੇ ਇੱਥੇ ਤਾਂ ਮਧੂਮੱਖੀ ਵੀ ਹੈਗੀ ਆ। ਉਹ ਬੈਠੀਆਂ ਦੋ, ਕਿਤੇ ਭਰਿੰਡਾਂ ਹੋਣ ਕਿਤੇ। ਮੈਂ ਦੋ ਭਰਿੰਡਾਂ ਉਹ ਬੈਠੀਆਂ ਨੇ, ਉਤਰਨਾ ਹੀ ਪਊ, ਡੰਡਾ ਲੈ ਕੇ ਆਉਣਾ ਪਊਗਾ। ਮੈਂ ਦੇਖੋ ਇੰਨੇ ਉੱਤੇ ਬੈਠਾ, ਦੇਖੋ ਮੈਂ ਕਿੰਨੀ ਉੱਪਰ ਚੜ੍ਹਿਆ। ਉਹ ਬੈਠੀਆਂ ਨੇ, ਇੱਕ ਤਾਂ ਉਹ ਬੈਠੀ ਆ, ਇੱਕ ਇੱਧਰ ਬੈਠੀਆਂ ਨੇ, ਉਹ ਬੈਠੀ ਭਰਿੰਡ, ਉਹ ਮਧੂਮੱਖੀ, ਇੱਧਰ ਭਰਿੰਡ ਬੈਠੀ ਆ। ਉਤਰਨਾ ਹੀ ਪਊਗਾ, ਇੱਥੇ ਕੀੜੀਆਂ ਵੀ ਨੇ, ਕਿਤੇ ਉਹੀ ਕੰਮ ਹੋ ਜੇ। ਦੋ ਤਿੰਨ ਤੋੜ ਲੈਂਦੇ ਆ ਜਿਹੜੇ ਨੇੜੇ ਨੇੜੇ ਨੇ ਇੱਧਰ, ਬਾਕੀ ਥੱਲੇ ਉਤਰ ਕੇ ਤੋੜ ਲਾਂਗੇ। ਬਸ ਚਾਰ ਹੀ ਤੋੜ ਸਕੇ ਆ, ਕਿਉਂਕਿ ਇੱਥੇ ਜਿਹੜੀ ਟਾਹਣੀ ਤੇ ਲੱਗੀ ਹੋਈਆਂ ਨੇ ਉਹ ਮੋਟੀਆਂ ਨੇ, ਉਹ ਥੱਲੇ ਉਹਦੇ ਕਰਕੇ ਥੱਲੇ ਨਹੀਂ ਆਉਂਦੀਆਂ। ਤੇ ਫਿਰ ਉਹ ਜੇ ਹੈਗੇ ਵੀ ਥੱਲੇ ਥੱਲੇ ਤਾਂ ਉਹ ਛੋਟੇ ਬਹੁਤ ਨੇ। ਆਹ ਹੈ।
ਜੇ ਕੱਚੇ ਵੀ ਹੋਏ ਤਾਂ ਪੱਕੇ ਦੇਖਣ ਨੂੰ ਲੱਗ ਪਈ। ਮੈਂ ਤਾਂ ਖਾਂਦਾ ਨਹੀਂ ਇਹੋ ਜਿਹਾ ਕੁਛ। ਮੈਨੂੰ ਜਾਮਣ ਵਧੀਆ ਲੱਗਦੀ ਹੈ, ਜਾਮਣ ਹਲੇ ਉੱਥੇ ਆ, ਉਹ ਵੀ ਦੇਖ ਕੇ ਆਉਣੇ ਅੱਜ। ਉਹ ਮੋਟਰ ਤੇ ਆਪਣੀ ਪਿੰਡ ਵਾਲੀ ਤੇ। ਤੇ ਕੁਛ ਦਿਨਾਂ ਪਹਿਲਾਂ ਆਪਣਾ ਇੱਥੇ ਮਤਲਬ ਕਿ ਜਿਹੜੀ ਮੋਟਰ ਸੀ ਉਹ ਮੱਚ ਗਈ ਸੀਗੀ, ਤਾਂ ਕਰਕੇ ਸਾਡਾ ਕੱਦੂ ਲੇਟ ਹੋ ਗਿਆ। ਤੇ ਰਾਤ ਇੱਕ ਵੱਟ ਪਾ ਕੇ, ਇੱਕ ਜ਼ਮੀਨ ਆਪਣੀ ਇੱਧਰ ਹੈ, ਇੱਕ ਜ਼ਮੀਨ ਆਪਣੀ ਉੱਧਰ ਹੈ, ਤੇ ਉਹਦੇ ਕਰਕੇ ਵੱਟ ਪਾ ਕੇ ਇੱਕ ਪਾਸੇ ਦਾ ਕੱਦੂ ਰਾਤ ਕਰਤਾ ਸੀਗਾ, ਇਹ ਰਹਿ ਗਿਆ ਸੀ। ਇਹ ਚਲਾਉਣ ਜੋਗੀ ਪਰਸੋਂ ਕਰਤੀ ਸੀਗੀ, ਕੱਲ੍ਹ ਪੂਰੀ ਪੱਕੀ ਫਿਟਿੰਗ ਕਰਤੀ। ਆਹ ਮੋਟਰ ਮੱਚ ਗਈ ਸੀ ਕੱਲ੍ਹ। ਜਾਮਣਾਂ ਪੱਕਣੀਆਂ ਸ਼ੁਰੂ ਹੋ ਗਈਆਂ ਨੇ, ਦੇਖ ਸਕਦੇ ਹੋ। ਤੇ ਜਿਹੜੀ ਪੱਕੀਆਂ ਹੋਈਆਂ ਨੇ ਉਹ ਆਪਾਂ ਤੋੜ ਲੈਣੀਆਂ ਨੇ। ਮੈਨੂੰ ਬਹੁਤ ਟਾਈਮ ਹੋ ਗਿਆ ਜਾਮਣ ਖਾਧੀ ਨੂੰ। ਪਿਛਲੀ ਵਾਰ ਟਾਈਮ ਲੰਘ ਗਿਆ ਸੀ, ਧਿਆਨ ਨਹੀਂ ਦਿੱਤਾ, ਤੇ ਉਹਦੇ ਕਰਕੇ ਲੋਕ ਲੈ ਗਏ ਸੀ ਚੱਕ ਕੇ ਥੱਲੇ ਥੱਲੇ। ਹੁਣ ਆਹ ਕੁਛ ਪੱਕੀਆਂ ਨੇ, ਉਹ ਆਪਾਂ ਤੋੜ ਲੈਣੀਆਂ ਨੇ। ਜਾਮਣਾਂ ਨੇ ਆਪਣੀ ਬਸ। ਤੇ ਇਹ ਆਪਣੀ ਪਿੰਡ ਦੀ ਮੋਟਰ ਹੈ, ਇੱਕ ਉਹ ਆਪਣੀ ਪਿੰਡ ਦੀ ਮੋਟਰ ਹੈ, ਇੱਕ ਆਹ। ਇੱਥੇ ਤਾਸ਼ ਖੇਡਦੇ ਹੁੰਦੇ ਨੇ ਆਪਣੇ ਪਿੰਡ ਦੇ ਮੁੰਡੇ, ਜਿਹੜੇ ਆਪਣੇ ਆਸ ਗੁਆਂਢ ਦੇ ਨੇ, ਲਾਣੇ ਚ ਆਉਂਦੇ ਨੇ, ਉਹ ਤਾਸ਼ ਖੇਡਦੇ ਹੁੰਦੇ ਨੇ ਇੱਥੇ। ਮੈਂ ਤੋੜ ਕੇ ਦਿਖਾਉਣਾ ਤੁਹਾਨੂੰ ਮੈਂ। ये देखो हम क्या लेके जा रहे हैं, हम जामुन लेके जा रहे हैं। ਕਾਫੀ ਇਕੱਠੀਆਂ ਹੋ ਗਈਆਂ ਫਿਰ ਵੀ, ਬਾਕੀ ਸਾਰੀ ਕੱਚੀਆਂ ਸੀਗੀਆਂ। ਮੈਂ ਹੁਣ ਘਰੇ ਜਾਣਾ, ਇਹ ਜਿਹੜੀ ਕੱਦੂ ਕਰਦੇ ਨੇ। ਇਹ ਜਿਹੜੇ ਮੋਟਰ ਤੇ ਭਈਏ ਨੇ, ਉਹ ਸਾਰੇ ਜਿਹੜੇ ਪੱਕੇ ਸੀ ਉਹ ਖਾ ਗਏ, ਕੱਚੇ ਕੱਚੇ ਰਹਿ ਗਏ। ਹੁਣ ਪੱਕਣ ਆਏ, ਕੱਲ੍ਹ ਨੂੰ ਫੇਰ ਆਊਂਗਾ, ਇਹ ਤੋੜ ਕੇ ਲੈ ਕੇ ਚੱਲਾਂਗੇ। ਚੀਕੂ ਵੀ ਇਕੱਠੇ ਹੋ ਗਏ, ਛੇ ਚੀਕੂ ਨੇ।
ਉੱਤੋਂ ਪੰਗਾ ਇਹ ਪੈ ਗਿਆ, ਘਰੇ ਗਾਲਾਂ ਪੈਣਗੀਆਂ। ਜਾਮਣ, ਚਿੱਟੀ ਟੀ-ਸ਼ਰਟ ਤੇ ਜਾਮਣ, ਘਰੇ ਗਾਲਾਂ ਪੈਣਗੀਆਂ ਮੇਰੇ। ਬਾਕੀ ਦਾ ਵਲੌਗ ਘਰੇ ਆ ਕੇ ਸ਼ੂਟ ਕਰਾਂਗੇ। ਤੁਹਾਨੂੰ ਮਿਲਦੇ ਆ ਫਿਰ ਘਰੇ ਆ ਕੇ।
ਹਾਂਜੀ, ਹੁਣ ਮੈਂ ਇੱਥੇ ਕੁੱਟ ਰਹੀ ਹਾਂ ਜੀ ਕੁੰਡੇ 'ਚ ਮਸਾਲਾ। ਅਰਮਾਨ ਘਰੇ ਆ ਗਿਆ, ਉਹਦੇ ਡੈਡੀ ਉੱਥੇ ਕੱਦੂ ਹੀ ਕਰ ਰਹੇ ਆ ਹਲੇ। ਤੇ ਇਹ ਲਿਆਇਆ ਜਾਮਣਾ, ਚੀਕੂ ਵਗੈਰਾ ਤੋੜ ਕੇ ਲੈ ਕੇ ਆਇਆ, ਤੁਹਾਡੇ ਨਾਲ ਵੀਡੀਓ 'ਚ ਸ਼ੇਅਰ ਕੀਤਾ ਹੀ ਆ। ਤੇ ਮੈਂ ਖੁਦ ਹੈਰਾਨ ਆ, ਅਰਮਾਨ ਨੇ ਅੱਜ ਦੂਜੀ ਵਾਰ ਵਲੌਗ ਬਣਾਇਆ ਤੇ ਬਹੁਤ ਸੋਹਣਾ ਵਲੌਗ ਬਣਾਇਆ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਰਮਾਨ ਦਾ ਸ਼ੂਟ ਕੀਤਾ ਹੋਇਆ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਤਾਂ ਕਿ ਫਿਰ ਆਪਾਂ ਅੱਗੇ ਤੋਂ ਨਾ ਬਾਹਰ ਦਾ ਵੀ ਜਿਹੜਾ ਵੀ ਵਿਊ ਹੋਊਗਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਿਆ ਕਰਾਂਗੇ, ਖੇਤਾਂ ਦਾ ਵੀ। ਜੇ ਮੈਂ ਨਹੀਂ ਵੀ ਜਾਊਂਗੀ ਤਾਂ ਅਰਮਾਨ ਜਾਊਗਾ ਤਾਂ ਉਹ ਜ਼ਰੂਰ ਸ਼ੇਅਰ ਕਰਾਂਗੇ। ਤੇ ਇੱਥੇ ਜੀ ਹੁਣ ਮੈਂ ਬਣਾਉਣੀ ਸੀ ਆਲੂ ਦੀ ਸਬਜ਼ੀ, ਤੇ ਮੈਂ ਉਹਦੇ ਵਾਸਤੇ ਕੁੰਡੇ 'ਚ ਮਸਾਲਾ ਕੁੱਟ ਰਹੀ ਹੈਗੀ। ਤੇ ਨਾਲ ਨਾਲ ਮੈਂ ਟੀਵੀ ਦੇ ਵਿੱਚ ਨਾ, ਯਾਨੀ ਕਿ ਆਪਣੇ ਦੂਸਰਾ ਟੀਵੀ ਹੈ ਜਿਹਤੇ YouTube ਵੀ ਚੱਲਦਾ ਗਾ, ਤੇ ਉਹ ਤੇ ਗੁਰਬਾਣੀ ਲਾਈ ਹੋਈ ਆ, ਸੁਖਮਨੀ ਸਾਹਿਬ ਦਾ ਪਾਠ ਲਾਇਆ ਹੋਇਆ। ਨਾਲ ਨਾਲ ਮੈਂ ਪਾਠ ਸੁਣ ਰਹੀ ਸੀ ਤੇ ਨਾਲ ਨਾਲ ਮੈਂ ਕਿਹਾ ਚਲੋ ਘਰ ਦੇ ਜਿਹੜੇ ਕੰਮ ਧੰਦੇ ਆ ਉਹ ਵੀ ਮੈਂ ਕਰ ਲਵਾਂ। ਹਾਂਜੀ, ਲਓ ਜੀ, ਮੇਰਾ ਰਸੋਈ ਦਾ ਕੰਮ ਤਾਂ ਕੰਪਲੀਟ ਹੋ ਗਿਆ ਸੀ। ਮੈਂ ਆਟਾ ਵੀ ਗੁੰਨਿਆ ਸੀ, ਸਬਜ਼ੀ ਨੂੰ ਤੜਕਾ ਵੀ ਲਾਇਆ ਸੀ, ਨਿੱਕੇ ਮੋਟੇ ਕੰਮ ਜਿਹੜੇ ਹੋਰ ਵੀ ਕਰੇ ਸੀ। ਤੇ ਹੁਣ ਲੱਗੀ ਸੀ ਮੈਂ ਟੋਕਰੀ ਧੋਣ, ਇਹਦੇ ਵਿੱਚ ਪਾਉਣੇ ਆਪਾਂ ਆਲੂ ਤੇ ਪਿਆਜ਼। ਅਰਮਾਨ ਦੇ ਡੈਡੀ ਅੱਜ ਲੈ ਕੇ ਆਏ ਨੇ ਆਲੂ ਪਿਆਜ਼। ਤੇ ਜਿਹੜੀਆਂ ਦੂਜੀਆਂ ਟੋਕਰੀਆਂ ਨਾ, ਜਿਹਦੇ 'ਚ ਪਹਿਲਾਂ ਰੱਖਦੀ ਸੀ, ਉਹ ਥੋੜ੍ਹੀਆਂ ਛੋਟੀਆਂ ਨੇ। ਜਦੋਂ ਜ਼ਿਆਦਾ ਹੋਣ ਹਨਾ ਪਿਆਜ਼ ਜਾਂ ਆਲੂ, ਤਾਂ ਫਿਰ ਬਾਹਰ ਡੁੱਲਦੇ ਰਹਿੰਦੇ ਸੀ, ਤਾਂ ਕਰਕੇ ਫਿਰ ਇਹ ਵੱਡੀ ਟੋਕਰੀ ਲਹਾਈ ਆ। ਮੈਂ ਕਿਹਾ ਨਾਲੇ ਤਾਂ ਇਹਦੇ ਵਿੱਚ ਹਵਾ ਵਧੀਆ ਲੱਗਦੀ ਰਹਿੰਦੀ ਆ, ਖਰਾਬ ਨਹੀਂ ਹੁੰਦੀ ਛੇਤੀ, ਨਾਲੇ ਮੈਂ ਕਿਹਾ ਇਹਦੇ ਵਿੱਚ ਜ਼ਿਆਦਾ ਪੈ ਜਾਂਦੇ ਆ। ਤੇ ਮੈਂ ਕਿਹਾ ਚਲੋ ਉਹਨਾਂ ਨੂੰ ਧੋ ਕੇ ਵਾਪਸ ਆਪਾਂ ਉੱਪਰ ਰੱਖ ਦਾਂਗੇ, ਉਹ ਥੋੜ੍ਹੀਆਂ ਛੋਟੀਆਂ ਨੇ, ਨਾਲੇ ਪਲਾਸਟਿਕ ਦੀਆਂ ਨੇ ਉਹ। ਤੇ ਅਰਮਾਨ ਦੇ ਡੈਡੀ ਗਏ ਹੋਏ ਨੇ ਹੁਣ ਖੇਤ, ਤੇ ਅਰਮਾਨ ਲੱਗਿਆ ਹੋਇਆ ਪਸ਼ੂਆਂ ਕੰਨੀ ਕੰਮ ਧੰਦਾ ਕਰਨ, ਉਹਨਾਂ ਨੂੰ ਪਾਣੀ ਪਿਆਉਣ, ਤੇ ਮੈਂ ਆਪਣਾ ਕੰਮ ਕਰਨ ਲੱਗੀ ਹੋਈ ਆ। ਤੇ ਸਾਰੇ ਆਪਦਾ ਆਪਦਾ ਕੰਮ ਕੰਪਲੀਟ ਕਰਨ ਲੱਗੇ ਹੋਏ ਆ। ਤੇ ਆਪਣੇ ਨਾ ਇੱਕ ਵਿਊਅਰਸ ਦਾ ਕਮੈਂਟ ਆਇਆ ਸੀਗਾ, ਤੇ ਉਹ ਭੈਣ ਨੇ ਨਾ ਆਪਦੀ ਗੱਲ ਸ਼ੇਅਰ ਕੀਤੀ ਆ, ਤੇ ਮੈਨੂੰ ਬੜਾ ਦੁੱਖ ਹੋਇਆ ਉਹਨਾਂ ਦਾ ਕਮੈਂਟ ਪੜ੍ਹ ਕੇ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਮੈਂ ਨਾ ਭੈਣੇ ਸਾਰਾ ਦਿਨ ਕੰਮ ਧੰਦਾ ਕਰਦੀ ਆ, ਸਵੇਰੇ ਸ਼ਾਮ ਕਹਿੰਦੇ ਰੋਟੀ ਬਣਾ ਲੈਂਦੇ ਆਂਗੇ, ਤੇ ਪਰ ਕਹਿੰਦੇ ਐ ਨਹੀਂ ਪਤਾ ਹੁੰਦਾ ਵੀ ਖਾਣ ਦਾ ਵੀ ਮੌਕਾ ਮਿਲੂਗਾ ਕਿ ਬਣੀ ਬਣਾਈ ਪੱਕੀ ਰਹਿ ਜੂ। ਵੀ ਸਾਡੇ ਘਰ ਦੇ ਵਿੱਚ ਕਹਿੰਦੇ ਇੰਨਾ ਜ਼ਿਆਦਾ ਕਲੇਸ਼ ਆ, ਕਹਿੰਦੇ ਮੇਰੇ ਹਸਬੈਂਡ ਨਸ਼ਾ ਪੱਤਾ ਕਰਦੇ ਨੇ, ਤੇ ਕਹਿੰਦੇ ਮੈਂ ਵਿਆਹ ਤੋਂ ਬਾਅਦ ਜਾਣੀ ਕਿ ਇਹਨਾਂ ਵਾਸਤੇ ਨੌਕਰੀ ਵੀ ਛੱਡਤੀ, ਜਿਹੜੇ ਕਿ ਮੇਰਾ ਸੁਪਨਾ ਸੀ ਵੀ ਮੈਂ ਨੌਕਰੀ ਕਰਾਂ, ਆਪਦੇ ਚਾਰ ਪੈਸੇ ਕਮਾਵਾਂ, ਪਰ ਇਹਨਾਂ ਦੀ ਖੁਸ਼ੀ ਵਾਸਤੇ ਕਹਿੰਦੇ ਮੈਂ ਉਹ ਵੀ ਛੱਡ ਕੇ ਹਾਊਸ ਵਾਈਫ ਬਣ ਗਈ। ਪਰ ਕਹਿੰਦੇ ਅੱਜ ਇਹਨਾਂ ਨੂੰ ਸਾਡੀ ਬਿਲਕੁਲ ਵੀ ਕਦਰ ਨਹੀਂ ਆ, ਤੇ ਵੀ ਮੈਂ ਕੀ ਕਰਾਂ। ਤਾਂ ਮੇਰਾ ਭੈਣੇ ਤੁਹਾਨੂੰ ਇਹੀ ਰਾਏ ਆ ਹਨਾ ਵੀ ਪਹਿਲਾਂ ਤਾਂ ਤੁਸੀਂ ਇਹਨਾਂ ਨਾਲ ਬਹਿ ਕੇ ਚੰਗੀ ਤਰ੍ਹਾਂ ਗੱਲ ਕਰੋ, ਤੇ ਜੇ ਇਹ ਸਮਝਦੇ ਨੇ ਬਹੁਤ ਵਧੀਆ ਹਨਾ, ਤੇ ਘਰ ਨੂੰ ਜੋੜਨਾ ਬਹੁਤ ਔਖਾ ਹੈ। ਤੇ ਜੇ ਨਹੀਂ ਸਮਝਦੇ ਹਨਾ, ਫਿਰ ਤੁਹਾਨੂੰ ਜ਼ਰੂਰ ਇਸ ਬਾਰੇ ਸੋਚਣਾ ਚਾਹੀਦਾ, ਕਿਉਂਕਿ ਤੁਹਾਡੇ ਬੱਚਿਆਂ ਦਾ ਫਿਊਚਰ ਆ, ਜਿਵੇਂ ਤੁਸੀਂ ਕਹਿੰਦੇ ਤੁਹਾਡੇ ਬੱਚੇ ਵੀ ਛੋਟੇ ਆ ਹਨਾ, ਬੱਚਿਆਂ ਦਾ ਫਿਊਚਰ ਆ, ਉਹਨਾਂ ਦੀ ਜ਼ਿੰਦਗੀ ਬਾਰੇ ਸੋਚੋ, ਕਿਉਂਕਿ ਬੱਚੇ ਜੋ ਦੇਖਣਗੇ ਉਹੀ ਸਿੱਖਣਗੇ ਹਨਾ। ਉਹਨਾਂ ਤੇ ਦਿਮਾਗ ਤੇ ਬਹੁਤ ਗਹਿਰਾ ਅਸਰ ਪੈਂਦਾ। ਜਦੋਂ ਖਾਸ ਕਰ ਇੱਕ ਧੀ ਆਪਣੀ ਮਾਂ ਦੀ ਕੁੱਟਮਾਰ ਹੁੰਦੀ ਦੇਖਦੀ ਹੈ ਹਨਾ, ਉਹਦੇ ਦਿਮਾਗ ਤੇ ਵਿਆਹ ਨੂੰ ਲੈ ਕੇ ਬਹੁਤ ਗਹਿਰਾ ਅਸਰ ਪੈਂਦਾ। ਸੋ ਤੁਸੀਂ ਇਸ ਬਾਰੇ ਜ਼ਰੂਰ ਸੋਚੋ। ਤੇ ਨਾਲੇ ਨਾ ਇੱਕ ਚੀਜ਼ ਹੋਰ ਆ, ਆਪਾਂ ਗਰੀਬੀ ਸਹਿ ਸਕਦੀ ਆ ਔਰਤ ਹਨਾ, ਇੱਕ ਕੁੱਟਮਾਰ ਨਹੀਂ ਸਹੀ ਜਾਂਦੀ, ਤੇ ਇੱਕ ਕਹਿੰਦੇ ਹੁੰਦੇ ਜੇ ਬੰਦਾ ਧੋਖੇਬਾਜ਼ ਹੋਵੇ, ਬਾਹਰ ਕਿਸੇ ਔਰਤ ਦੇ ਪਿੱਛੇ ਤੁਰਿਆ ਫਿਰਦਾ ਹੋਵੇ, ਉਹ ਸਹਿਣਾ ਬਹੁਤ ਔਖਾ। ਕਹਿਣਾ ਬਹੁਤ ਸੌਖਾ, ਆਪਾਂ ਕਿਸੇ ਨੂੰ ਰਾਏ ਬਹੁਤ ਛੇਤੀ ਦੇ ਸਕਦੇ ਹਾਂ ਹਨਾ ਵੀ ਐਂ ਹੋ ਜੂ ਜਾਂ ਐਂ ਕਰ ਲਓ, ਪਰ ਜਦੋਂ ਕਹਿੰਦੇ ਆਪ ਤੇ ਬੀਤੀ ਉਹ ਬਹੁਤ ਔਖੀ ਹੈ, ਤੇ ਮੈਂ ਇਹਨਾਂ ਗੱਲਾਂ ਨੂੰ ਸਮਝ ਸਕਦੀ ਹਾਂ ਹਨਾ। ਸੋ ਤਾਂ ਕਰਕੇ ਤੁਸੀਂ ਇੱਕ ਵਾਰੀ ਉਹਨਾਂ ਨਾਲ ਬਹਿ ਕੇ ਚੰਗੀ ਤਰ੍ਹਾਂ ਗੱਲ ਜ਼ਰੂਰ ਕਰੋ, ਤੇ ਜੇ ਉਹ ਫਿਰ ਵੀ ਨਹੀਂ ਸਮਝਦੇ, ਉਹਨਾਂ ਨੂੰ ਸਮਝਾਓ, ਆਪਣੇ ਬੱਚਿਆਂ ਬਾਰੇ ਵੀ ਸਮਝਾਓ ਵੀ ਇਹਨਾਂ ਦੇ ਫਿਊਚਰ ਲਈ ਕੀ ਆਪਾਂ ਨੂੰ ਕਰਨਾ ਚਾਹੀਦਾ, ਜਾਂ ਆਪਣੇ ਹਨਾ ਫੈਮਿਲੀ ਮੈਂਬਰਾਂ ਨੂੰ ਵਿੱਚ ਬਿਠਾ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰੋ। ਪਰ ਜੇ ਉਹ ਫਿਰ ਵੀ ਨਹੀਂ ਨਾ ਹਨਾ ਉਹੀ ਰਸਤਾ ਅਪਣਾਉਂਦੇ ਨੇ, ਫਿਰ ਵੀ ਉਹ ਚੀਜ਼ਾਂ ਤੋਂ ਨਹੀਂ ਬਾਜ਼ ਆਉਂਦੇ, ਤਾਂ ਫਿਰ ਮੇਰੇ ਖਿਆਲ ਦੇ ਵਿੱਚ ਸਾਰੀ ਉਮਰ ਕੁੱਟ ਖਾਣੀ, ਜਾਂ ਆਪਾਂ ਇਹ ਕਹਿ ਸਕਦੇ ਹਾਂ, ਚਲੋ ਇੱਕ ਤਾਂ ਹੁੰਦਾ ਨਾ ਬੰਦਾ ਸ਼ਰਾਬ ਵਗੈਰਾ ਪੀਂਦਾ, ਨਸ਼ਾ ਕਰਦਾ, ਚਲੋ ਉਹਦਾ ਖਾ ਪੀ ਕੇ ਪੈ ਜਾਂਦਾ, ਉਹ ਵੀ ਝੱਲਿਆ ਜਾਂਦਾ, ਪਰ ਕੁੱਟਮਾਰ ਸਹਿਣੀ ਤੇ ਜਦੋਂ ਖਾਸ ਕਰ ਬੰਦਾ ਘਰ ਦਾ ਖਰਚਾ ਵੀ ਨਾ ਦੇਵੇ, ਉਦੋਂ ਖਰਚਾ ਚਲਾਉਣਾ ਉਹ ਬਹੁਤ ਔਖਾ। ਤਾਂ ਤੁਸੀਂ ਇਸ ਬਾਰੇ ਜ਼ਰੂਰ ਹਨਾ ਆਪਦਾ ਦੇਖੋ, ਤੁਹਾਨੂੰ ਡਿਸੀਜਨ ਲੈਣਾ ਚਾਹੀਦਾ ਹੈ, ਜ਼ਰੂਰ ਲੈਣਾ ਚਾਹੀਦਾ ਹਨਾ। ਕਈ ਲੋਕ ਕਹਿਣਗੇ ਸ਼ਾਇਦ ਕਮੈਂਟ ਕਰਕੇ ਵੀ ਤੁਸੀਂ ਇਹ ਗਲਤ ਕਹਿ ਰਹੇ ਹੋ, ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਵੀ ਕਹਿਣਾ ਸੌਖਾ ਹਨਾ, ਜਦੋਂ ਆਪ ਤੇ ਬੀਤਦੀ ਆ ਉਹ ਗੱਲ ਝੱਲਣੀ ਬਹੁਤ ਔਖੀ ਆ। ਸੋ ਮੇਰੀ ਵੀ ਇਹ ਅਰਦਾਸ ਹੈ ਪਰਮਾਤਮਾ ਅੱਗੇ ਕਿ ਵਾਹਿਗੁਰੂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਤੁਹਾਡੇ ਸਾਰੇ ਦੁੱਖਾਂ ਦਾ ਨਿਵਾਰਨ ਕਰੇ। ਅਕਾਲ ਪੁਰਖ ਤੁਹਾਡੇ ਅੰਗ ਸੰਗ ਸਹਾਈ ਹੋ ਕੇ ਤੁਹਾਡੀ ਹਮੇਸ਼ਾ ਰੱਖਿਆ ਕਰੇ ਤੇ ਤੁਹਾਨੂੰ ਸਹੀ ਰਸਤਾ ਚੁਣਨ ਦੇ ਵਿੱਚ ਪਰਮਾਤਮਾ ਮਦਦ ਕਰੇ ਹਨਾ। ਤੇ ਬਾਕੀ ਭੈਣੇ ਇੱਕ ਗੱਲ ਜ਼ਰੂਰ ਕਹੂੰਗੀ ਵੀ ਸਾਰੀ ਉਮਰ ਕੁੱਟ ਖਾਣਾ ਜਾਂ ਮਤਲਬ ਕਿ ਉਸ ਇਨਸਾਨ ਲਈ ਆਪਣੇ ਸ਼ੌਂਕ ਮਾਰ ਦੇਣਾ ਆਪਦਾ ਹਨਾ, ਆਪਣਾ ਆਪ ਮਾਰ ਲੈਣਾ, ਜਿਹੜੇ ਇਨਸਾਨ ਨੂੰ ਆਪਣੀ ਕਦਰ ਨਾ ਹੋਵੇ। ਤੇ ਜੇ ਤੁਸੀਂ ਪੜ੍ਹੇ ਲਿਖੇ ਹੋ, ਨੌਕਰੀ ਕਰ ਸਕਦੇ ਹੋ ਤਾਂ ਬਹੁਤ ਵਧੀਆ, ਨਹੀਂ ਤਾਂ ਚਲੋ ਜੇ ਇਹ ਕਈ ਭੈਣਾਂ ਮਜਬੂਰ ਹੁੰਦੀਆਂ ਹਨਾ ਵੀ ਪੜ੍ਹੀਆਂ ਲਿਖੀਆਂ ਨਹੀਂ ਹੁੰਦੀਆਂ ਜਾਂ ਕੋਈ ਕਮਾਈ ਦਾ ਸਾਧਨ ਨਹੀਂ ਹੁੰਦਾ, ਉਹਨਾਂ ਨੂੰ ਮਜਬੂਰੀ ਦੇ ਵਿੱਚ ਵੀ ਇਹ ਸਭ ਕੁਝ ਸਹਿਣਾ ਪੈਂਦਾ ਆਪਦੇ ਬੱਚਿਆਂ ਦੀ ਖਾਤਰ। ਪਰ ਜੇ ਤੁਸੀਂ ਆਪਦੇ ਬੱਚਿਆਂ ਨੂੰ ਆਪ ਵੀ ਇਕੱਲੇ ਰਹਿ ਕੇ ਪਾਲ ਸਕਦੇ ਹੋ ਤੇ ਜੇ ਉਹ ਫਿਰ ਵੀ ਨਹੀਂ ਸੁਧਰਦੇ, ਨਸ਼ੇ ਪੱਤੇ ਵੀ ਨਹੀਂ ਛੱਡਦੇ, ਇਹੀ ਹਰਕਤਾਂ ਰਹਿੰਦੀਆਂ ਨੇ, ਤਾਂ ਤੁਹਾਡੇ ਬੱਚਿਆਂ ਤੇ ਉਸ ਚੀਜ਼ ਦਾ ਅਸਰ ਪਵੇ, ਤਾਂ ਫਿਰ ਇਸ ਤੋਂ ਬਿਹਤਰ ਹੈ ਕਿ ਤੁਸੀਂ ਉਸ ਬਾਰੇ ਕੁਝ ਸੋਚੋ, ਬਹਿ ਕੇ ਗੱਲ ਪਰ ਜ਼ਰੂਰ ਕਰਿਓ ਉਹਨਾਂ ਨਾਲ ਹਨਾ, ਜੇ ਉਹ ਸਮਝ ਸਕਣ। ਤੇ ਆਪਣੀ ਵੀ ਇਹ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ ਤੇ ਉਹ ਸਹੀ ਰਾਹ ਚੁਣਨ। ਤੇ ਲਓ ਜੀ, ਇੱਥੇ ਆਪਾਂ ਆਲੂ ਪਿਆਜ਼ ਵੀ ਇਹਦੇ ਵਿੱਚ ਪਾ ਤੇ ਮੇਰਾ ਸਾਰਾ ਇਹ ਸਾਰਾ ਕੰਮ ਤਕਰੀਬਨ ਹੋ ਗਿਆ।
ਲਓ ਜੀ, ਮੇਰਾ ਰਸੋਈ ਦਾ ਸਾਰਾ ਕੰਮ ਰਾਤ ਦਾ ਨਿਬੜ ਗਿਆ। ਗੈਸ ਵਗੈਰਾ ਸਾਰਾ ਸਾਫ਼ ਕਰਤਾ ਆਪਾਂ, ਸੈਲਫ ਵੀ ਸਾਫ਼ ਕਰਤੀ, ਉੱਥੇ ਦਹੀਂ ਜਮਾਤੀ। ਇਹ ਕੜਾਹੀ ਦੇ ਵਿੱਚ ਸਬਜ਼ੀ ਠੰਡੀ ਹੋਣੀ ਰੱਖੀ ਵੀ ਆ। ਠੀਕ ਹੈ ਜੀ, ਸੈਲਫ ਵਗੈਰਾ ਆਪਣੀ ਸਾਰੀ ਸਾਫ਼ ਕਰਤੀ, ਭਾਂਡੇ ਵੀ ਆਪਾਂ ਧੋ ਦਿੱਤੇ ਆ ਕੜਾਹੀ ਖਾਲੀ ਕਰਕੇ, ਤੇ ਸਿੰਕਾਂ ਵਗੈਰਾ ਵੀ ਸਾਫ਼ ਕਰ ਦਿੱਤੀਆਂ ਆਪਾਂ। ਤੇ ਆਹ ਕੱਪੜਾ ਜਿਹੜਾ ਸੈਲਫ ਸਾਫ਼ ਕਰਨ ਵਾਲਾ, ਇਹ ਧੋ ਕੇ ਵਿਚਾਲੇ ਰੱਖਤਾ ਤਾਂ ਕਿ ਨੁੱਚੜਦਾ ਰਹੇ। ਇੱਧਰ ਵੀ ਸੈਲਫ ਸਾਫ਼ ਹੋ ਗਈ ਆਪਣੀ। ਠੀਕ ਹੈ ਜੀ, ਸਾਰਾ ਕੰਮ ਨਿਬੜ ਗਿਆ ਤੇ ਹੁਣ ਮੈਂ ਚੱਲੀ ਹਾਂ ਨਹਾਉਣ। ਠੀਕ ਹੈ ਜੀ, ਆਹ ਨਾ ਆਪਣੀ ਕੰਧ ਬਹੁਤ ਖਰਾਬ ਹੁੰਦੀ ਜਾ ਰਹੀ ਆ। ਹੁਣ ਮੈਂ ਸੋਚ ਰਹੀ ਸੀ, ਮੈਂ ਕਿਹਾ ਇੱਕ ਵਾਲਪੇਪਰ ਜਿਹਾ ਆਉਂਦਾ ਵੀ ਮੈਂ ਉਹ ਮੰਗਵਾ ਕੇ ਨਾ ਤੇ ਇੰਨੇ ਇੰਨੇ ਥਾਂ 'ਚ ਉਹ ਲਗਵਾ ਦਾਂ। ਬਾਕੀ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਦੇਖੋ ਕਿੰਨੀ ਕੰਧ ਖਰਾਬ ਹੋ ਗਈ ਹੈ ਨਾ, ਛਿੱਟੇ ਪੈ ਜਾਂਦੇ ਨੇ ਤੇ ਕੱਪੜਾ ਵੀ ਮਾਰਦੇ ਆ ਗਿੱਲਾ ਤੇ ਉਹਦੇ ਨਾਲ ਹੋਰ ਜ਼ਿਆਦਾ ਹੋ ਜਾਂਦੀ ਆ। ਤੇ ਤੁਸੀਂ ਵੀ ਦੱਸਿਓ ਵੀ ਅਸੀਂ ਇੱਥੇ ਕਿਹੜਾ ਵਾਲਪੇਪਰ ਕੋਈ ਵਧੀਆ ਜਿਹਾ ਹੋਵੇ ਨਾ, ਤਾਂ ਤੁਸੀਂ ਸਾਨੂੰ ਜ਼ਰੂਰ ਐਡਵਾਈਸ ਦਿਓ। ਤੇ ਮੈਂ ਇੱਥੇ ਲਾਉਣਾ ਚਾਹੁੰਦੀ ਆ ਵੀ ਇਹ ਕੰਧ ਤੇ ਆਪਾਂ ਲਾ ਦਈਏ। ਹਲੇ ਛੋਟਾ ਜਿਹਾ ਪੀਸ ਹੀ ਲਾਉਣਾ ਹਲੇ ਆਪਾਂ, ਸਿਰਫ ਗੈਸ ਚੁੱਲ੍ਹੇ ਤੱਕ, ਉਦੋਂ ਜ਼ਿਆਦਾ ਨਹੀਂ। ਬਾਕੀ ਫਿਰ ਹੌਲੀ ਹੌਲੀ ਆਪਾਂ ਇੱਥੇ ਪੱਥਰ ਲਗਾਵਾਂਗੇ ਤੇ ਉਦੋਂ ਜਿਹੜੀਆਂ ਟਾਈਲਾਂ ਲਗਾਵਾਂਗੇ ਆਪਾਂ, ਫਿਰ ਉਹਦੇ ਨਾਲ ਤਾਂ ਸਾਰਾ ਸਾਫ਼ ਹੋ ਹੀ ਜਾਣਾ ਇਹ। ਤੇ ਚਲੋ ਜੀ, ਹੁਣ ਮੈਂ ਚੱਲੀ ਨਹਾਉਣ। ਤੇ ਆਹ ਦਾਲ ਹਲੇ ਮੇਰੀ ਸਬਜ਼ੀ ਮਤਲਬ ਕਿ ਠੰਡੀ ਹੋਣੀ ਰੱਖੀ ਵੀ ਹੈ ਤੇ ਆਪਾਂ ਗਰਮ ਨਹੀਂ ਰੱਖਦੇ, ਥੋੜ੍ਹੀ ਜਿਹੀ ਬਚੀ ਆ ਸਵੇਰ ਜੋਗੀ ਬਸ। ਤੇ ਆਪਾਂ ਜ਼ਿਆਦਾ ਨਹੀਂ ਬਣਾਈ, ਦੋ ਡੰਗ ਜੋਗੀ ਬਣਾਈ ਸੀ ਆਪਾਂ। ਤੇ ਮੈਂ ਕਿਹਾ ਵੀ ਸਵੇਰੇ ਫਿਰ ਆਪਾਂ ਹੋਰ ਤਾਜ਼ੀ ਬਣਾ ਲਾਂਗੇ, ਹਨਾ। ਹਾਂਜੀ, ਹੁਣ ਮੈਂ ਨਹਾ ਆਈ ਸੀਗੀ ਤੇ ਅਰਮਾਨ ਦੇ ਡੈਡੀ ਤੇ ਅਰਮਾਨ ਅੰਦਰ ਹੀ ਬੈਠੇ ਨੇ, ਉਹ ਦੇਖ ਰਹੇ ਸੀ ਫਿਲਮ। ਤੇ ਮੈਂ ਕਿਹਾ ਚਲੋ ਮੈਂ ਹੁਣ ਨਾਈਟ ਕਰੀਮ ਲਾ ਲਵਾਂ। ਰਾਤ ਨੂੰ ਪੈਣ ਦੇ ਟਾਈਮ ਜੀ ਮੈਂ ਇਹ ਕਰੀਮ ਲਾ ਕੇ ਪੈਂਦੀ ਆ। ਇੱਕ ਤਾਂ ਕੋਲਡ ਕਰੀਮ ਲਾਉਂਦੀ ਆ ਪਹਿਲਾਂ, ਫਿਰ ਉੱਤੋਂ ਦੀ ਜਿਹੜੀ ਰਟੀਨੋ ਆਉਂਦੀ ਆ ਉਹ ਲਾਉਂਦੀ ਆ, ਹਨਾ। ਅੱਜ ਕੱਲ੍ਹ ਉਹ ਟੈਰੇਟਨ ਦੇ ਨਾਮ ਤੇ ਵੀ ਆਉਂਦੀ ਆ ਤੇ ਉਹ ਵੀ ਸਕਿਨ ਦੇ ਜਿਹੜੇ ਡੀਹਾਈਡਰੇਸ਼ਨ ਜਿਹੜੀ ਹੁੰਦੀ ਆ, ਪਾਣੀ ਦੀ ਘਾਟ ਹੁੰਦੀ ਆ, ਹਨਾ, ਤੇ ਉਹਨੂੰ ਉਹ ਕੰਪਲੀਟ ਕਰਦੀ ਆ, ਯਾਨੀ ਪੂਰਾ ਕਰਦੀ ਆ। ਊਂ ਤਾਂ ਮੈਂ ਦਿਨੇ ਵੀ ਪਾਣੀ ਵੱਧ ਤੋਂ ਵੱਧ ਹੁਣ ਪੀਣ ਦੀ ਕੋਸ਼ਿਸ਼ ਕਰਦੀ ਆ, ਤੇ ਪਰ ਫਿਰ ਵੀ ਕਈਆਂ ਨੂੰ ਇਹ ਪ੍ਰੋਬਲਮ ਹੁੰਦੀ ਹੈ, ਹਨਾ। ਉਹਦੇ ਵਾਸਤੇ ਮੈਂ ਇਹ ਕਰੀਮ ਯੂਜ਼ ਕਰਦੀ ਹਾਂ ਜਿਹੜੀ ਹੁਣ ਲਾ ਰਹੀ ਹੈਗੀ। ਪਹਿਲਾਂ ਮੈਂ ਕੋਲਡ ਕਰੀਮ ਲਾ ਕੇ ਹਟੀ ਆਂਗੀ, ਜਾਂ ਲੋਸ਼ਨ ਹੁੰਦਾ, ਕਈ ਵਾਰੀ ਕੋਲਡ ਕਰੀਮ ਨਹੀਂ ਹੁੰਦੀ, ਲੋਸ਼ਨ ਹੁੰਦਾ, ਉਹ ਲਾ ਲਈਦਾ, ਕਿਉਂਕਿ ਮੋਇਸਚਰ ਜ਼ਿਆਦਾ ਚਾਹੀਦਾ ਆਹ ਕਰੀਮ ਲਾਉਣ ਤੋਂ ਪਹਿਲਾਂ। ਤੇ ਬਾਕੀ ਅੱਜ ਅਸੀਂ ਪੈਣਾ ਸੀਗਾ ਅੰਦਰ ਹੀ, ਕਿਉਂਕਿ ਅਰਮਾਨ ਤੇ ਉਹਦੇ ਡੈਡੀ ਕਹਿੰਦੇ 2 ਦਿਨ ਹੋ ਗਏ, ਕਹਿੰਦੇ ਬਸ ਵੀ ਛੁੱਟੀਆਂ ਰਹਿ ਗਈਆਂ 2 ਦਿਨਾਂ ਦੀਆਂ, ਵੀ ਫਿਰ ਸਕੂਲ ਸ਼ੁਰੂ ਹੋ ਜਾਣੇ ਆ, ਕਹਿੰਦੇ ਫਿਰ ਸਵੇਰੇ ਜਲਦੀ ਉੱਠਣਾ, ਰਾਤ ਨੂੰ ਜਲਦੀ ਸੌਣਾ, ਵੀ ਅੱਜ ਅਸੀਂ ਫਿਲਮ ਦੇਖਣੀ ਆਗੀ, ਤਾਂ ਕਰਕੇ ਕਹਿੰਦੇ ਬਾਹਰ ਨਹੀਂ ਪੈਣਾ, ਅੱਜ ਅੰਦਰ ਹੀ ਪੈਣਾ। ਮੈਂ ਕਿਹਾ ਚਲੋ ਠੀਕ ਆ। ਫਿਰ ਅੰਦਰ ਆਪਾਂ ਇੱਕ ਮੰਜਾ ਡਾਹ ਲਿਆ ਸੀਗਾ ਤੇ ਮੈਂ ਤੇ ਅਰਮਾਨ ਬੈੱਡ ਤੇ ਪੈ ਗਏ ਸੀਗੇ। ਤੇ ਬਾਕੀ ਜਿਹੜਾ ਹੋਰ ਮੇਰਾ ਕੰਮ ਧੰਦਾ ਸੀ ਸਾਰਾ ਤਕਰੀਬਨ ਹੋ ਗਿਆ ਸੀ। ਮੈਂ ਤਾਂ ਸੌਂ ਗਈ ਸੀਗੀ ਛੇਤੀ, ਤੇ ਕਿਉਂਕਿ ਮੈਂ ਫਿਰ ਸਵੇਰੇ ਜਲਦੀ ਉੱਠਣਾ ਹੁੰਦਾ ਨਾ, ਤੇ ਇਹ ਫਿਲਮ ਦੇਖਦੇ ਰਹੇ ਕਾਫੀ ਦੇਰ ਤੱਕ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜਰੂਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ, ਕਿਉਂਕਿ ਤਾਂ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਹਾਲੇ ਬਹੁਤ ਕੁਝ ਕਰਨਾ ਹਨਾ, ਤੇ ਹਾਲੇ ਬਹੁਤ ਕੁਝ ਜ਼ਿੰਦਗੀ 'ਚ ਸੈੱਟ ਕਰਨਾ। ਸੋ ਉਹਦੇ ਵਾਸਤੇ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਸੋ ਸਪੋਰਟ ਬਸ ਤੁਸੀਂ ਚੈਨਲ ਦੇ ਥਰੂ ਹੀ ਕਰਨੀ ਹੈ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ।